ਬਿੰਦਰ ਭਾਜੀ, ਕੀ ਹੁਣ ਫੈਸਲੇ ਕਿਸ ਨਤੀਜੇ ਤੇ ਪਹੁੰਚਿਆ ਤੁਹਾਡੇ?
ਦੇਖੋ, ਅੱਜ ਜਿਹੜੀਆਂ ਜਿੰਨੀਆਂ ਵੀ ਇੱਥੇ ਦਸ਼ੜਕੇ ਦੇ ਵਿੱਚ ਬੁੱਲੋਵਾਲ ਕੋ ਹਰੇਕ ਹੁਸ਼ਿਆਰਪੁਰ ਦੀ ਜਥੇਬੰਦੀ, ਹਰੇਕ ਏਰੀਏ ਦੀ ਜਥੇਬੰਦੀ ਦੇ ਪ੍ਰਧਾਨ ਔਰ ਜਥੇਬੰਦੀਆਂ ਪਹੁੰਚੀਆਂ। ਇਹ ਨਹੀਂ ਕਿ ਇਕੱਲੀ ਗੁਰੂ ਰਵਿਦਾਸ ਟਾਸਕ ਫੋਰਸ, ਹਰੇਕ ਬੀਐਸਪੀ ਵੀ ਪਹੁੰਚੀ ਆ। ਔਰ ਅੱਜ ਮਾਨਯੋਗ ਜੋ ਐਸਪੀ ਸਾਹਿਬ ਸਰਬਜੀਤ ਬਾਈਆ ਜੀ, ਉਹਨਾਂ ਨਾਲ ਗੱਲਬਾਤ ਕਰਕੇ ਔਰ ਉਹਨਾਂ ਨੇ ਉੱਥੇ ਵੀ ਦੱਸਿਆ ਕਿ ਅਸੀਂ ਇੱਕ ਬੰਦੇ ਨੂੰ ਟਾਰਗੇਟ ਕੀਤਾ ਹੈਗਾ, ਬਾਕੀ ਫੈਮਲੀਆਂ ਸਾਰਿਆਂ ਦੀਆਂ ਚੱਕੀਆਂ ਹੋਈਆਂ। ਜੇ ਇਹਨਾਂ ਨੇ ਕੱਲ੍ਹ ਬਾਰਾਂ ਵਜੇ ਤੱਕ, ਵੈਸੇ ਤਾਂ ਉਹ ਕਹਿੰਦੇ ਕਿ ਅੱਜ ਰਾਤ ਨੂੰ ਹੀ ਜਿਹੜਾ ਅਸੀਂ ਉਹ ਚੱਕ ਲੈਣੇ ਆ ਸਾਰੇ ਜਿੰਨੇ ਵੀ ਹੈਗੇ ਆ, ਜੇ ਨਹੀਂ ਬਾਰਾਂ ਵਜੇ ਤੱਕ ਕੱਲ੍ਹ ਨਾ ਚੱਕੇ ਤੇ ਭਾਜੀ ਸੰਪੂਰਨ ਤੌਰ ਤੇ ਜਿਹੜਾ ਹੁਸ਼ਿਆਰਪੁਰ ਬੰਦ ਔਰ ਉਸ ਤੋਂ ਬਾਅਦ ਫਿਰ ਜ਼ਿਲ੍ਹਾ ਬੰਦ ਰਹੂਗਾ। ਇਸ ਕਰਕੇ ਆਪਾਂ ਜਿੰਨੇ ਵੀ ਸ਼ਹਿਰ ਵਾਸੀ ਆ, ਹੁਸ਼ਿਆਰਪੁਰ ਵਾਸੀ ਆ, ਬੁੱਲੋਵਾਲ ਵਾਸੀ ਆ, ਜ਼ਿਲ੍ਹੇ ਦੇ ਜਿੰਨੇ ਵੀ ਆਸੇ-ਪਾਸੇ ਜਿਹੜੇ ਏਰੀਏ ਲੱਗਦੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜਿਹੜਾ ਇਹ ਯੋਧਾ ਮਰਿਆ ਸਰਦਾਰ ਆਪਣੇ ਸਰਬਜੀਤ ਚੀਮਾ ਜੀ, ਉਹ ਇੱਕ ਸਮਾਜ ਸੇਵਕ ਸੀ, ਬਹੁਤ ਵਧੀਆ ਚੀਨਾ ਭਾਜੀ ਬੰਦੇ ਸੀਗੇ, ਸੰਦੀਪ ਕੁਮਾਰ ਚੀਨਾ ਜੀ, ਔਰ ਉਹਨਾਂ ਦਾ ਯੋਗਦਾਨ ਸਮਾਜ ਦੀ ਸੇਵਾ 'ਚ ਵੀ ਬਹੁਤ ਸੀਗਾ।
ਸੰਦੀਪ ਕੁਮਾਰ।
ਉਹਦੀ ਸ਼ਹਾਦਤ, ਜਿਹੜਾ ਕਤਲ ਕੀਤਾ ਗਿਆ, ਉਹਦੇ ਕਤਲ ਦੇ ਵਿੱਚ ਤੁਸੀਂ ਵੀ ਯੋਗਦਾਨ ਪਾਓਗੇ, ਆਪਾਂ ਉਹ ਬੰਦੇ ਫੜ ਸਕੀਏ। ਔਰ ਜਿਹੜਾ ਇਹ ਸ਼ਾਂਤਮਈ ਦੇ ਨਾਲ ਕੱਲ੍ਹ ਜਿਹੜਾ ਅਸੀਂ ਕਹਿੰਦੇ ਆ, ਜੇ ਬਾਰਾਂ ਵਜੇ ਤੱਕ ਨਾ ਸ਼ਹਿਰ ਇਹ ਕਾਤਲ ਫੜ ਹੋਏ ਤੇ ਬਾਰਾਂ ਵਜੇ ਤੋਂ ਬਾਅਦ ਸ਼ਹਿਰ ਬੰਦ ਆ, ਉਹ ਆਪੇ ਹੀ ਬੰਦ ਰੱਖਿਓ। ਜਿਸ ਬੰਦੇ ਨੇ ਨਾ ਬੰਦ ਕੀਤਾ, ਉਹ ਆਪਣੀ ਦੁਕਾਨ ਦਾ ਆਪ ਜ਼ਿੰਮੇਵਾਰ, ਆਪਣੇ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਊਗਾ।
ਪਿੰਦਰ ਭਾਜੀ, ਲੱਗਿਆ ਪਤਾ ਮੁੱਢਲੀ ਇਹ, ਜਾਂਚ ਪੜਤਾਲ ਦੇ ਵਿੱਚ ਕਿੰਨੇ ਕੁ ਮੁ- ਕਿੰਨੇ ਮੁੰਡੇ ਆਏ ਸੀਗੇ? ਸਵੇਰੇ ਤਿੰਨ ਕਹੇ ਜਾ ਰਹੇ ਸੀਗੇ, ਤਿੰਨ ਹੀ ਆ ਜਾਂ ਹੋਰ ਤੇ ਹੋਰਾਂ ਦੀ ਵੀ ਇਨਵੋਲਵਮੈਂਟ ਆ ਰਹੀ ਹੈ ਕੋਈ ਸਾਹਮਣੇ?
ਤਿੰਨੇ ਹੀ ਆ, ਤਿੰਨੇ ਹੀ ਆ। ਉਹ ਦੇਖੋ, ਇਹ ਜਿਹੜੇ ਉਹ ਬੰਦੇ, ਜਿਹੜੇ ਮੁੰਡਿਆਂ ਨੇ ਰਿਵਾਲਵਰ ਚਲਾਈ ਆ, ਉਹਨਾਂ ਦੀ ਇੰਨੀ ਹੈਸੀਅਤ ਨਹੀਂ ਸੀ ਕਿ ਉਹ ਸਿਕਸ ਰਿਵਾਲਵਰ ਖਰੀਦ ਸਕਣ। ਇਹ ਉਹਨਾਂ ਨੇ ਬਹੁਤ ਵੱਡਾ ਟਾਰਗੇਟ ਪਲੈਨਿੰਗ ਕਰਕੇ ਜਿਹੜੀ ਆਸੇ-ਪਾਸੇ ਕਿਸੇ ਬੰਦੇ ਨੇ ਸਪੋਰਟ ਕਰਕੇ ਜਿਹੜਾ ਉਹਨਾਂ ਨੂੰ ਇਹ ਰਿਵਾਲਵਰ ਦਿੱਤਾ ਗਿਆ, ਉਹਦੇ ਨਾਲ ਇਹ ਜਿਹੜਾ ਕਤਲ ਕੀਤਾ ਗਿਆ। ਪਰ ਜਿੱਦਣ ਇਹ ਦੇਖਿਓ ਤਫਤੀਸ਼ ਹੋਣੀ ਆ, ਉਦੋਂ ਤੁਸੀਂ ਵੀ ਇੱਥੇ ਗਵਾਹ ਆ, ਮੈਂ ਵੀ ਆ, ਕਿ ਕਈ ਇਸ ਗੁੱਥੀ ਦੇ ਵਿੱਚ, ਸੁਲਝੀ ਦੇ ਵਿੱਚ ਅੰਦਰ ਆਣੇ ਆ।
ਉਹਨਾਂ ਦੇ ਮੁੰਡਿਆਂ ਦਾ ਬੈਕਗ੍ਰਾਉਂਡ ਪਤਾ ਤੁਹਾਨੂੰ ਕੁਛ, ਕਿੱਦਾਂ ਦਾ ਕੋਈ ਨਸ਼ੇ ਕੁਸ਼ੇ ਕਰਦੇ ਜਾਂ ਕੋਈ ਕ੍ਰਿਮੀਨਲ ਉਹਨਾਂ ਦਾ ਬੈਕਗ੍ਰਾਉਂਡ ਹੈ ਜੀ?
ਔਰ ਜਿਹੜੇ ਮੁੰਡੇ ਜਿਹੜੇ ਹੈਗੇ ਬੈਕਗ੍ਰਾਉਂਡ ਜਿਹੜੇ ਆ ਕ੍ਰਿਮੀਨਲ ਦੇ ਵਿੱਚ ਹੀ ਆ, ਔਰ ਉਹਨਾਂ ਦਾ ਕਦੇ ਕਦੀ ਕਿਸੇ ਨਾ ਕਦੀ ਕਿਸੇ ਨਾਲ ਲੜਾਈ ਦੇ ਵਿੱਚ ਹਿੱਸਾ ਰਹਿੰਦਾ ਹੀ ਆ। ਔਰ ਇਹ ਹੁਣ ਜਾਣੀ ਕਿ ਨਵਾਂ ਪੰਜਾਬ ਸਰਕਾਰ ਦੇ ਵਿੱਚ ਇੱਕ ਨਵਾਂ ਗੈਂਗਸਟਰ ਬਣਾਇਆ ਗਿਆ। ਇਹ ਚਾਹੇ ਅਸੀਂ ਪ੍ਰਸ਼ਾਸਨ ਦੇ ਯੋਗਦਾਨ ਨਾਲ ਕਹਿ ਦਈਏ, ਚਾਹੇ ਇਹ ਸਰਕਾਰਾਂ ਦੀ ਲਾਪਰਵਾਹੀ ਨਾਲ ਕਹੀਏ, ਇਹ ਜਿਹੜਾ ਇੱਕ ਨਵਾਂ ਅੱਜ ਇੱਕ ਹੋਰ ਗੈਂਗਸਟਰ ਪੈਦਾ ਹੋਇਆ ਹੁਸ਼ਿਆਰਪੁਰ ਦੇ ਵਿੱਚ, ਪੰਜਾਬ ਦੇ ਵਿੱਚ। ਇਹ ਅੱਗੇ ਪਤਾ ਨਹੀਂ ਇਹਨੇ ਜੇ ਇਹਨੂੰ ਨਾ ਨੱਥ ਪਾਈ ਗਈ, ਅੱਗੇ ਪਤਾ ਨਹੀਂ ਕਿੰਨੇ ਕੁ ਹੋਰ ਲੋਕਾਂ ਦੇ ਮਾਂ-ਬਾਪ ਬੱਚੇ ਜਿਹੜੇ ਆ ਉਹ ਇਸ ਤਰ੍ਹਾਂ ਕਤਲ ਕਰਾਏ ਜਾਣਗੇ।
ਅੱਜ ਸਵੇਰ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਗੋਲੀ ਚੱਲੀ ਆ ਦਸੜਕੇ ਅੱਡੇ ਦੇ ਵਿੱਚ, ਔਰ ਇਮੀਡੀਏਟਲੀ ਸਾਡੀ ਪੁਲਿਸ ਪਾਰਟੀਆਂ ਮੂਵ ਹੋਈਆਂ, ਇਨਕਲੂਡਿੰਗ ਐਸਐਸਪੀ ਸਾਹਿਬ ਆਪ ਮੌਕੇ ਤੇ ਆਏ ਸੀ। ਔਰ ਸਵੇਰ ਤੋਂ ਹੀ ਸਾਡੀਆਂ ਵੱਖ-ਵੱਖ ਟੀਮਾਂ, ਐਸਐਚਓਜ਼ ਔਰ ਸੀਆਈਏ ਦੀਆਂ ਟੀਮਾਂ ਮੂਵ ਕੀਤੀਆਂ ਹੋਈਆਂ। ਉਹਦੇ ਵਿੱਚੋਂ ਇੱਕ ਬੰਦਾ ਅਸੀਂ ਆਇਡੈਂਟੀਫਾਈ ਕੀਤਾ, ਜਿਹੜਾ ਅਨੂਪ ਵਿੱਕੀ ਨਾਂ ਦਾ ਹੈਗਾ ਮੁੰਡਾ।
ਔਰ ਉਹਦੇ ਤੇ ਸਾਡਾ ਵਰਕ ਚੱਲ ਰਿਹਾ। ਦੋ ਬੰਦੇ ਜਿਹੜੇ ਹਾਲੇ ਆਇਡੈਂਟੀਫਾਈ ਅਨਆਇਡੈਂਟੀਫਾਈ ਹੈਗੇ ਆ, ਉਹਨਾਂ ਨੂੰ ਵੀ ਅਸੀਂ ਜਲਦੀ ਟਰੇਸ ਕਰ ਲਾਂਗੇ ਔਰ ਇਸ ਸੰਬੰਧ ਵਿੱਚ ਅਸੀਂ ਐਫ I R ਦਰਜ ਕਰ ਦਿੱਤੀ ਗਈ ਹੈ ਤਿੰਨ ਸੌ ਦੋ ਦੇ ਵਿੱਚ ਔਰ ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ।
ਸਰ, ਮੁੱਢਲੀ ਜਾਂਚ 'ਚ ਪਤਾ ਲੱਗਿਆ ਕਾਰਨ ਕੀ ਹੋਇਆ ਜੀ?
ਕੋਈ ਇਹਨਾਂ ਦੀ ਅ, ਪਹਿਲਾਂ ਕੋਈ ਮਈ ਜੂਨ ਦੇ ਵਿੱਚ ਇੱਕ ਅ, ਝਗੜਾ ਹੋਇਆ ਸੀਗਾ ਬੱਚਿਆਂ ਬੱਚਿਆਂ ਦਾ। ਕੁਝ ਸਰਪੰਚ ਸਾਹਿਬ ਦੇ ਮੇਰੇ ਹਿਸਾਬ ਨਾਲ ਭਤੀਜੇ ਸੀਗੇ ਉਹ ਟੱਬਰ ਦੇ ਵਿੱਚੋਂ, ਔਰ ਇਹ ਲੜਕਾ ਵਿੱਕੀ ਤੇ ਇਹਦੇ ਨਾਲ ਦੇ ਦੋ ਤਿੰਨ ਸਾਥੀ ਹੋਰ ਸੀਗੇ। ਇਹਨਾਂ ਦਾ ਆਪਸ 'ਚ ਝਗੜਾ ਹੋਇਆ ਸੀਗਾ, ਜਿਹਦਾ ਕਿ ਬੈਠ ਕੇ ਪੰਚਾਇਤੀ ਤੌਰ ਤੇ ਦੋਨਾਂ ਧਿਰਾਂ ਦੇ ਮੋਹਤਬਰ ਬੰਦਿਆਂ ਨੇ ਇਹਨਾਂ ਦਾ ਰਾਜ਼ੀਨਾਮਾ ਕਰਾ ਦਿੱਤਾ ਸੀਗਾ। ਪਰੰਤੂ ਉਸ ਝਗੜੇ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਗਈ ਸੀਗੀ ਜਿਹੜੇ ਅ, ਵਿੱਕੀ ਦੀ। ਉਹ ਅ, ਜੋ ਹੁਣ ਤੱਕ ਦੀ ਮੁੱਢਲੀ ਤਫਤੀਸ਼ ਇਹੀ ਆ ਰਿਹਾ ਵੀ ਉਹ ਉਸੇ ਰੰਜਿਸ਼ ਦੇ ਤਹਿਤ ਹੀ ਇਹ ਜਿਹੜਾ ਅੱਜ ਵਾਲਾ ਜਿਹੜਾ ਇਹ ਮਰਡਰ ਹੋਇਆ, ਉਹ ਪੁਰਾਣੀ ਰੰਜਿਸ਼ ਹੀ ਇਹਨਾਂ ਦੀ ਪਰਸਨਲ ਚੱਲੀ ਜਾ ਰਹੀ ਸੀ, ਉਸ ਉਹਦੇ ਵਿੱਚ ਹੀ ਇਹ ਅੱਜ ਦਾ ਜਿਹੜਾ ਇਨਸੀਡੈਂਟ ਹੋਇਆ ਹੈਗਾ।
ਜਿਹੜਾ ਵੈਪਨ ਯੂਜ਼ ਹੋਇਆ ਜੀ, ਦੋ ਨੰਬਰ ਦਾ ਹੈ?
ਆ ਨਹੀਂ, ਹਾਲੇ ਤੱਕ ਤਾਂ ਜਿਹੜੇ ਸਾਨੂੰ ਅ, ਉੱਥੇ ਖੋਲ ਮਿਲੇ ਹੈਗੇ ਆ, ਅ, ਜਿਹੜੇ ਯੂਜ਼ ਹੋਏ ਆ, ਉਹ ਬੱਤੀ ਬੋਰ ਦੇ ਹੈਗੇ ਆ ਔਰ ਜਿਨ- ਜਦੋਂ ਅਸੀਂ ਬੰਦੇ ਅਰੈਸਟ ਕਰਾਂਗੇ ਫੇਰ ਹੀ ਕਲੀਅਰ ਹੋਏਗਾ ਵੀ ਲਾਇਸੈਂਸੀ ਵੈਪਨ ਸੀ ਅ, ਜਾਂ ਇਲੀਗਲ ਵੈਪਨ ਸੀ।
ਠੀਕ।
ਠੀਕ ਹੈ ਸਰ।